ਬਾਦ ਗੁਰੂ ਖਾਲਸਾ ਪੰਥ ਦਾ ਸਾਜਨਾ ਦਿਹਾੜਾ ਤੇ ਤਖਤ ਸ੍ਰੀ ਦਮਾ ਸਾਹਿਬ ਵਿਖੇ ਇਹ ਦਿਹਾੜਾ ਹਰ ਸਾਲ ਬੜੀ ਚੜ੍ਹਦੀ ਕਲਾ ਨਾਲ ਮਨਾਇਆ ਜਾਂਦਾ ਜਿੱਥੇ ਬੜੀ ਦੂਰੋਂ ਨੇੜੇੋਂ ਸੰਗਤਾਂ ਹਾਜ਼ਰੀਆਂ ਭਰਦੀਆਂ ਸੋ ਆਪਾਂ ਨੇ ਸਾਰਿਆਂ ਦੀ ਇਹ ਗੱਲ ਕਾਹੇ ਵਗਾਹੇ ਧਿਆਨ ਚ ਹੀ ਐ ਔਰ ਇਹਦੇ ਲਈ ਚਿੰਤਤ ਵੀ ਆ ਕਿ ਹੁਣ ਜਿਹੜਾ ਸਿੱਖਾਂ ਦੇ ਜੋੜ ਮਿਲਿਆਂ ਦਾ ਤਰੀਕਾ ਆ ਉਹ ਹੁਣ ਆਮ ਮੇਲਿਆਂ ਵਰਗਾ ਬਣਦਾ ਜਾ ਰਿਹਾ ਤੇ ਉਹਦੇ ਚ ਸਭ ਤੋਂ ਜਿਹੜੀ ਸਾਡੇ ਲਈ ਵਿਚਾਰਨ ਤੇ ਚਿੰਤਾ ਦੀ ਗੱਲ ਹੈ ਕਿ ਗੁਰਦੁਆਰਾ ਸਹਿਬਾਨ ਦੀ ਹਦੂਦ ਦੇ ਅੰਦਰ ਵੀ ਜਿਹੜਾ ਮਾਹੌਲ ਹੈ ਉਹ ਆਮ ਮੇਲਿਆਂ ਵਰਗਾ ਬਣਦਾ ਜਾ ਰਿਹਾ ਹੈ। ਸੋ ਅੱਜ ਇਸ ਸਾਰੀ ਗੱਲਬਾਤ ਰਾਹੀਂ ਅ ਅਸੀਂ ਆਪ ਜੀ ਨਾਲੇ ਜਾਣਕਾਰੀ ਸਾਂਝੀ ਕਰਨੀ ਕਿ ਪਿਛਲੇ ਸਾਲ ਵੀ ਤਕਸਰੀ ਦਮਦਵਾ ਸਾਫ ਵਿਖੇ ਇਸ ਗੱਲ ਨੂੰ ਲੈ ਕਰਕੇ ਲਿਖਤੀ ਸੁਝਾਵਾਂ ਦੀ ਕਾਪੀ ਤਖਤ ਸਾਹਿਬ ਦੇ ਉੱਤੇ ਦਿੱਤੀ ਗਈ ਸੀ ਜਿਦੇ ਚ ਬਕਾਇਦਾ ਇਹ ਕਿਹਾ ਗਿਆ ਸੀਗਾ ਕਿ ਜਿਹੜੀ ਡਿਊਟੀ ਦੇ ਅੰਦਰ ਗੁਰਦੁਆਰਾ ਸਹਿਬਾਨ ਦੀ ਹਦੂਦ ਦੇ ਨੇੜੇ ਕਿਤੇ ਵੀ ਜਿਹੜੀ ਗੁਰਮਤ ਤੋਂ ਉਲਟ ਦੁਕਾਨਾਂ ਆ ਕੋਈ ਝੂਲੇ ਆ ਜਾਂ ਦੁਕਾਨਾਂ ਆ ਉਹ ਉੱਥੇ ਨਹੀਂ ਹੋਣੀਆਂ ਚਾਹੀਦੀ ਉੱਥੇ ਸਿਰਫ ਗੁਰਮਤ ਨਾਲ ਸੰਬੰਧਿਤ ਕਿਤਾਬਾਂ ਦੀਆਂ ਸਟਾਲਾਂ ਜਾਂ ਹੋਰ ਪ੍ਰਦਰਸ਼ਨੀਆਂ ਜਾਂ ਜਥਿਆਂ ਦੇ ਪੜਾਅ ਹੋਣੇ ਚਾਹੀਦੇ ਬਾਕੀ ਸਾਰਾ ਉਸ ਹਦੂਦ ਤੋਂ ਬਾਹਰ ਹੋਣਾ ਚਾਹੀਦਾ ਉਹਦੇ ਨਾਲ ਹੀ ਇਹ ਸੁਝਾਅ ਦਿੱਤੇ ਸੀਗੇ ਕਿ ਜਿਹੜੇ ਜਿੰਨੇ ਲੰਗਰ ਲੱਗਦੇ ਉਹਨਾਂ ਲੰਗਰਾਂ ਦੇ ਦੇ ਵਿੱਚ ਜਿਹੜੀ ਸਪੀਕਰਾਂ ਦੀ ਵਰਤੋਂ ਸ਼ੁਰੂ ਹੋ ਗਈ ਹੈ ਕਿ ਇਥੇ ਕੀ ਬਣਿਆ ਉਹਦੇ ਲਈ ਜਾਂ ਮਾਇਆ ਦੇ ਲਈ ਬੇਨਤੀਆਂ ਕੀਤੀਆਂ ਜਾਂਦੀਆਂ ਵੀ ਲੰਗਰਾਂ ਦੇ ਵਿੱਚ ਸਪੀਕਰਾਂ ਦੀ ਵਰਤੋਂ ਨਾ ਹੋਵੇ ਤਾਂ ਕਿ ਆਈ ਸੰਗਤ ਇਕਾਗਰਤਾ ਦੇ ਨਾਲ ਗੁਰਬਾਣੀ ਸੁਣ ਸਕੇ ਉਹਦੇ ਨਾਲ ਹੀ ਜਿਹੜੀ ਟਰੈਕਟਰਾਂ ਦੇ ਡੈਕ ਆ ਜਾਂ ਮੋਟਰਸਾਈਕਲਾਂ ਦੇ ਉੱਤੇ ਇਸ ਤਰ੍ਹਾਂ ਦੀ ਬਾਰਦਤ ਤਾਂ ਆਪਣੇ ਸਾਰੇ ਆਪਾਂ ਸਾਰੇ ਭਲੀਭਾਂਤ ਜਾਣੂ ਐ ਉਹਦੇ ਲਈ ਵੀ ਬਕਾਇਦਾ ਜਿੱਥੇ ਤਖਸਾਲਬ ਨੂੰ ਉੱਥੇ ਐਸਡੀਐਮ ਨੂੰ ਵੀ ਅਸੀਂ ਸਾਰਿਆਂ ਨੇ ਮਿਲ ਕੇ ਉਹ ਸੁਝਾਅ ਪੱਤਰ ਦਿੱਤਾ ਸੀਗਾ ਕਿ ਇਹਦੇ ਤੇ ਸਖਤੀ ਨਾਲ ਜਿਹੜੀ ਆ ਉਹ ਰੋਕ ਲਾਈ ਜਾਵੇ ਕਿ ਆਪਾਂ ਸਾਰੇ ਜਾਣਦੇ ਆ ਕਿ ਬੀਤੇ ਵਰੇ ਪਿੱਛੇ ਇਸ ਤੋਂ ਪਿਛਲੇ ਹੋਲੇ ਮਹੱਲੇ ਦੌਰਾਨ ਅਨੰਦਪੁਰ ਸਾਹਿਬ ਜੋ ਘਟਨਾ ਵਾਪਰੀ ਉਹ ਇੱਕ ਸਿੰਘ ਦੀ ਜਾਨ ਚਲੀ ਗਈ ਹੈ ਨਾ ਸੋ ਇਹ ਸਾਰੀ ਪਹਿਲ ਕਾ ਆਦਮੀ ਪਿਛਲੇ ਸਮੇਂ ਮਸਤੌਣਾ ਸਾਹਿਬ ਦੇ ਨੇੜਲੇ ਪਿੰਡਾਂ ਦੀ ਸੰਗਤ ਨੇ ਕੀਤੀ ਉਥੋਂ ਦੇ ਪ੍ਰਬੰਧਕਾਂ ਦਾ ਸਹਿਯੋਗ ਰਿਹਾ ਉਥੋਂ ਪਹਿਲੀ ਵਾਰ ਆਇਆ ਕਿ ਉੱਥੇ ਗੁਰਦੁਆਰਾ ਸਾਹਿਬ ਦੀ ਹਦੂਦ ਦੇ ਅੰਦਰ ਇਸ ਵਾਰ ਜੋੜ ਮੇਲੇ ਦੌਰਾਨ ਕੋਈ ਵੀ ਗੁਰਮਤ ਉਲਟ ਦੁਕਾਨ ਜਾਂ ਝੂਲਾ ਕੁਝ ਵੀ ਨਹੀਂ ਲੱਗਿਆ ਹੈ ਸੋ ਹੁਣ ਇਹੀ ਬੇਨਤੀ ਅਸੀਂ ਇੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਭਾਵੇਂ ਪ੍ਰਬੰਧ ਹੈ ਚਾਹੇ ਉਥੇ ਬੁੱਢਾ ਦਲ ਦਾ ਵੀ ਉਥੇ ਛੌਣੀ ਹੈ ਉਹਦਾ ਵੀ ਪ੍ਰਬੰਧ ਹੈ ਉਹਨਾਂ ਸਾਰਿਆਂ ਨੂੰ ਇਹ ਹੈਗੀ ਬੇਨਤੀ ਕਿ ਜਿਹੜੇ ਗੁਰਦੁਆਰਾ ਸਾਹਿਬ ਦੀ ਹਦੂਦ ਹੈ ਕਿਉਂਕਿ ਸਿੱਖ ਲਈ ਸਭ ਤੋਂ ਸਿਰਮੌਰ ਗੁਰੂ ਦਾ ਅਦਬ ਹੈ ਤੇ ਗੁਰੂ ਦੇ ਅਦਬ ਨੂੰ ਮੁੱਖ ਰੱਖਦੇ ਆ ਜਿਹੜੀ ਗੁਰਦੁਆਰਾ ਸਾਹਿਬ ਦੀ ਹਦੂਦ ਹੈ ਉਥੇ ਕੁਝ ਵੀ ਗੁਰਮਤ ਤੋਂ ਉਲਟ ਜਾਂ ਰੌਲੇ ਰੱਪੇ ਵਾਲਾ ਕੁਝ ਵੀ ਮਾਹੌਲ ਨਹੀਂ ਹੋਣਾ ਚਾਹੀਦਾ ਜਿੰਨਾ ਇਹ ਪਵਿੱਤਰ ਦਿਹਾੜਾ ਉਹਦਾ ਉਥੋਂ ਦਾ ਮਾਹੌਲ ਓਨੀ ਪਵਿੱਤਰ ਤਾਲਾ ਬਣਾਉਣ ਲਈ ਸਾਨੂੰ ਉਦਦਮ ਕਰਨੇ ਚਾਹੀਦੇ ਇੱਕ ਗੱਲ ਮੈਂ ਕਹਿ ਨਹੀਂ ਕਿ ਸਾਨੂੰ ਇਹ ਗੱਲ ਪਤਾ ਲੱਗੀ ਕਿ ਇੱਥੇ ਕੁਝ ਯਤਨ ਇਸ ਤਰ੍ਹਾਂ ਦੇ ਕਰਨ ਦੀ ਕੋਈ ਇੱਛਾ ਸ਼ਾਇਦ ਉਹ ਕਰ ਰਹੇ ਜਾਂ ਇਸ ਵਾਰ ਕੋਈ ਹਮਲਾ ਇਸ ਤਰ੍ਹਾਂ ਦਾ ਕਰਨ ਲਈ ਯਤਨ ਕਰ ਰਹੇ ਸੋ ਇਹ ਜੇ ਇਸ ਤਰ੍ਹਾਂ ਦੀ ਗੱਲ ਹੈਗੀ ਹੈ ਤੇ ਆਪਣੇ ਆਪ ਚ ਚੰਗੀ ਗੱਲ ਹੈ ਤੇ ਅਸੀਂ ਸਾਰੇ ਜਥੇ ਇਸ ਗੱਲ ਲਈ ਹਰ ਪੱਖ ਤੋਂ ਉਹਨਾਂ ਦੇ ਸਹਿਯੋਗੀ ਦੀ ਭੂਮਿਕਾ 'ਚ ਸਹਿਯੋਗ ਕਰਾਂਗੇ ਕਿ ਮਾਹੌਲ ਜਿਹੜਾ ਹੈ ਉਹ ਠੀਕ ਹੋ ਸਕੇ ਜੇ ਇਸ ਤਰ੍ਹਾਂ ਨਹੀਂ ਹੈ ਤਾਂ ਇਹ ਉਹਨਾਂ ਨੂੰ ਜ਼ਰੂਰ ਇਸ ਗੱਲ ਤੇ ਗੌਰ ਕਰਕੇ ਉਹ ਗੁਰਦੁਆਰਾ ਸਾਹਿਬ ਦੀ ਹਦੂਦ ਦੇ ਅੰਦਰ ਜਿਹੜਾ ਮਾਹੌਲ ਹੈ ਗੁਰਮਤ ਅਨੁਸਾਰੀ ਕਰਨ ਲਈ ਯਤਨ ਕਰਨਾ ਚਾਹੀਦਾ ਹੈ ਸੋ ਇਹਦੇ ਨਾਲ ਹੀ ਜਿੰਨੇ ਇਲਾਕਿਆਂ ਦੀ ਸੰਗਤ ਇੱਥੇ ਸ਼ਿਰਕਤ ਕਰਦੀ ਉਹਨਾਂ ਸਾਰਿਆਂ ਦੀ ਵੀ ਜ਼ਿੰਮੇਵਾਰੀ ਬਣਦੀ ਕਿ ਆਪਾਂ ਰਲ ਮਿਲ ਕਰਕੇ ਗੁਰੂ ਦੇ ਅਦਬ ਨੂੰ ਮੁੱਖ ਰੱਖਦੇ ਆਂ ਜਿਹੜੇ ਗੁਰਦੁਆਰਾ ਸਾਹਿਬਾਨ ਦੀ ਹਦੂਦ ਆ ਉਹਨੂੰ ਪਵਿੱਤਰ ਤੇ ਉਹਦੇ ਚ ਕੋਈ ਵੀ ਰੌਲੇ ਰੱਪੇ ਵਾਲਾ ਉਸ ਤਰ੍ਹਾਂ ਦਾ ਮਾਹੌਲ ਨਾ ਹੋਵੇ ਉਹਦੇ ਲਈ ਯਤਨ ਕਰਨੀ ਚਾਹੀਦਾ ਇਸ ਵਾਰ ਮੇਲੇ ਦੇ ਉੱਤੇ ਤੁਹਾਡੇ ਵੱਲੋਂ ਕਿਸ ਤਰ੍ਹਾਂ ਦਾ ਲੱਗਿਆ ਦੇਖੋ ਅਸੀਂ ਮੈਂ ਪਹਿਲਾਂ ਹੀ ਜਿੱਦਾਂ ਕਿਹਾ ਕਿ ਇਸ ਤਰ੍ਹਾਂ ਦਾ ਜੇ ਉਦਮ ਉੱਥੇ ਹੋ ਰਿਹਾ ਤਾਂ ਅਸੀਂ ਉਹਦੇ ਚ ਸਹਿਯੋਗੀ ਦੀ ਭੂਮਿਕਾ ਚ ਹੈਗੇ ਅਸੀਂ ਸਹਿਯੋਗ ਕਰਾਂਗੇ ਜਿਸ ਤਰ੍ਹਾਂ ਦਾ ਵੀ ਸਹਿਯੋਗ ਉਹਨਾਂ ਨੂੰ ਲੱਗਦਾ ਕਿਉਂਕਿ ਪਿੱ ਜਿੰਨੇ ਵੀ ਇਸ ਗੱਲ ਤੋਂ ਤੁਸੀਂ মিডিਆ ਰਾਹੀਂ ਤੁਹਾਨੂੰ ਬਿਹਤਰ ਪਤਾ ਹੋਣਾ ਕਿ ਮਸਤੌਣਾ ਸਾਹਿਬ ਦੇ ਜੋੜ ਮੇਲੇ ਲੰਗੀ ਜਨਵਰੀ ਦੇ ਵਿੱਚ ਹੀ ਅਖੀਰ ਦੇ ਵਿੱਚ ਹੋਇਆ ਉੱਥੇ ਬਕਾਇਦਾ ਲੱਖੀ ਜੰਗਲ ਖਾਲਸਾ ਜਥੇ ਵੱਲੋਂ ਤੇ ਸਿੱਖ ਜਥਾ ਮਾਲਵਾ ਵੱਲੋਂ ਤੇ ਹੋਰ ਇਲਾਕੇ ਦੀ ਪਿੰਡਾਂ ਦੀ ਸੰਗਤ ਵੱਲੋਂ ਉੱਥੇ ਪੂਰਨ ਤੌਰ ਤੇ ਪਹਿਰਾ ਕਰਕੇ ਦਿਨ ਰਾਤ ਦਾ ਪਹਿਰਾ ਕਰਕੇ ਉੱਥੇ ਕੁਝ ਵੀ ਗੁਰਮਤ ਉਲਟ ਹੋਣ ਜਿਹੜਾ ਉਹ ਨਹੀਂ ਦਿੱਤਾ ਗਿਆ ਸੋ ਇਹ ਚੰਗੀ ਗੱਲ ਹੋਊਗੀ ਕਿ ਇੱਥੋਂ ਦੇ ਪ੍ਰਬੰਧਕ ਇਸ ਇਹਦੀ ਗੱਲ ਦੇ ਲਈ ਪਹਿਲ ਕਦਮੀ ਉਸ ਪਹਿਲ ਕਦਮੀ ਨੂੰ ਦੇਖਦੇ ਇੱਥੇ ਉਹ ਯਤਨ ਕਰਨ ਤਾਂ ਅਸੀਂ ਉਹਨਾਂ ਦੇ ਹਰ ਪੱਖੋਂ ਨਾਲ ਕਿਉਂਕਿ ਇਹ ਇਹ ਕਾਰਜ ਰਲ ਮਿਲ ਕੇ ਸਹਿਯੋਗ ਨਾਲ ਹੀ ਕਰਨੇ ਹੋਣ ਵਾਲੇ ਹੁੰਦੇ ਆ ਤੇ ਉਹਦੇ ਲਈ ਤਿਆਰ ਹੈ ਨਹੀਂ ਇਸ ਤਰ੍ਹਾਂ ਦੀ ਕੋਈ ਉਹ ਦਿਖਾਣਗੇ ਆਪਣੀ ਇੱਛਾ ਜਾਂ ਪਹਿਲ ਕਦਮੀ ਤਾਂ ਇਲਾਕੇ ਦੀ ਸੰਗਤ ਕਿਉਂ ਸੰਗਤ ਉੱਪਰ ਦਾ ਕੋਈ ਨਹੀਂ ਹੈ ਮਹਾਰਾਜ ਨੇ ਚਾਹਿਆ ਤੇ ਸੰਗਤ ਨੂੰ ਉਦਮ ਬਖਸ਼ਣਾ ਤੇ ਸੰਗਤ ਨੇ ਆਪ ਕਰ ਲੈਣਾ ਤੇ ਅਸੀਂ ਤਾਂ ਸੰਗਤਾਂ ਨੂੰ ਅਪੀਲ ਹੀ ਕਰਦੇ ਆ ਜਿਹੜੇ ਉਧਰੋਂ ਆਪਣੇ ਪਿੰਡਾਂ ਚੋਂ ਸੰਗਤਾਂ ਨੇ ਖਾਲਸੇ ਦੇ ਜਨਮ ਦਿਹਾੜੇ ਤੇ ਇੱਥੇ ਆਉਣਾ ਇਹ ਅਸਲ ਤੇ ਕ ਮੇਲਾ ਨਹੀਂ ਇੱਥੇ ਖਾਲਸੇ ਦਾ ਜਨਮ ਦਿਹਾੜਾ ਬਨਾਇਆ ਜਾਂਦਾ ਤੇ ਉਸ ਦੇ ਸਬੰਧ ਚ ਤੇ ਉਸ ਸਾਭ ਨਾਲ ਹੀ ਸਾਰਿਆਂ ਨੂੰ ਆਉਣਾ ਚਾਹੀਦਾ ਨਾ ਕਿ ਵੱਡੇ ਵੱਡੇ ਟਰੈਕਟਰ ਲੈ ਕੇ ਉਹਨਾਂ ਤੇ ਵੱਡੇ ਵੱਡੇ ਸਪੀਕਰ ਲਾ ਕੇ ਤੇ ਘਨਮੋਨ ਆਪਣੀਆਂ ਨਵੀਆਂ ਜਹਮਤਾਂ ਕਰਾ ਕੇ ਨਾ ਆਉਣਾ ਆਉਣ ਜ਼ਰੂਰ ਪਰ ਆਉਣ ਗੁਰਮਤ ਅਨੁਸਾਰ ਸਿਰਾਂ ਤੇ ਦਮਾਲੇ ਸਜਾ ਕੇ ਕੋਈ ਕਿਸ ਕੀ ਸਜਾ ਕੇ ਜਾਂ ਕੋਈ ਜੇ ਸਤਾਰ ਸ ਜਾ ਕੇ ਕਿਸੇ ਵੀ ਢੰਗ ਨਾਲ ਆਉਣ ਪਰ ਆਉਣ ਖਾਲਸੇ ਦੇ ਜਨਮ ਦਿਹਾੜੇ ਨੂੰ ਸਮਰਪਿਤ ਹੋ ਕੇ ਕਿਉਂਕਿ ਇਹ ਬਹੁਤ ਵੱਡਾ ਦਿਹਾੜਾ ਹੈ ਮੇਲੇ ਨਹੀਂ ਇਹ ਹੁੰਦੇ ਇੱਕ ਗੁਰਮਤ ਸਮਾਗਮ ਹੁੰਦੇ ਨੇ ਇਥੋਂ ਕੋਈ ਸਿੱਖਣ ਨੂੰ ਮਿਲਦਾ